ਜੀ
M L A ਨੇ ਆਮ ਆਦਮੀ ਪਾਰਟੀ ਦੇ, ਪਰ ਉਹ ਲੰਮੇ ਸਮੇਂ ਤੋਂ ਬਰਗਾੜੀ ਦੇ ਵਿੱਚ ਬੇਅਦਬੀ ਹੋਈ, ਇਸ ਤੋਂ ਇਲਾਵਾ ਹੋਰਨਾਂ ਥਾਵਾਂ ਦੇ ਉੱਤੇ ਬੇਅਦਬੀ ਦੇ ਮਾਮਲੇ ਆਏ, ਕੋਟਕਪੂਰਾ Behbal Kalan ਗੋਲੀकांਡ ਵਾਪਰ ਗਿਆ, ਤਾਂ ਉਹਦੇ ਵਿੱਚ ਜਾਂਚ ਦੀ ਮੰਗ ਕਰ ਰਹੇ ਨੇ। ਜਿਹੜੀ ਸਿੱਟ ਬਣਾਈ ਸੀ ਉਹਦੇ ਉਹ ਮੁਖੀ ਵੀ ਸੀਗੇ, ਬਾਅਦ ਦੇ ਵਿੱਚ ਉਹ ਸਿਆਸਤ ਦੇ ਵਿੱਚ ਆ ਗਏ ਤੇ ਹੁਣ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਇੱਕ ਤਰੀਕੇ ਨਾਲ ਸਿੱਧਾ ਚੈਲੰਜ ਕਰ ਦਿੱਤਾ ਹੈ। ਤੇ ਕੱਲ੍ਹ ਕਹਿੰਦੇ ਫਰੀਦਕੋਟ ਦੀ ਅਦਾਲਤ ਦੇ ਵਿੱਚ ਹੁਣ ਸਿੱਧੇ ਮਿਲਾਂਗੇ ਤੇ ਉਹ ਕਹਿੰਦੇ ਮੈਂ ਤੁਹਾਡੇ ਨਾਲ ਗੱਲ ਕੀਤੀ, ਤੁਸੀਂ ਮੈਨੂੰ ਵਿਸ਼ਵਾਸ ਦਵਾਇਆ ਕਿ ਆਪਾਂ ਇਨਸਾਫ ਦਿਵਾਵਾਂਗੇ, ਮੈਂ ਤੁਹਾਡੇ ਤੱਕ ਪਹੁੰਚ ਕੀਤੀ, ਤੁਹਾਡੇ ਕੋਲ ਵੀ ਗਿਆ। ਅਠਾਈ ਗਿਆਰਾਂ ਦੋ ਹਜ਼ਾਰ ਤੇਈ ਨੂੰ ਚੰਡੀਗੜ੍ਹ ਦੇ ਵਿੱਚ ਤੁਹਾਡੀ ਰਿਹਾਇਸ਼ ਦੇ ਉੱਤੇ ਮੈਂ ਮੁਲਾਕਾਤ ਤੁਹਾਡੇ ਨਾਲ ਕੀਤੀ, ਵੇਰਵੇ ਤੁਹਾਨੂੰ ਦਿੱਤੇ, ਸਾਰਾ ਕੁਝ ਦਿੱਤਾ, ਤੇ ਹੁਣ ਤਾਂ ਕਹਿੰਦੇ ਤੁਹਾਡੇ ਪੀਏ ਵੀ ਮੇਰਾ ਫੋਨ ਨਹੀਂ ਚੁੱਕਦੇ, ਮੈਨੂੰ ਕੋਈ ਰਿਸਪੌਂਸ ਨਹੀਂ ਦਿੰਦੇ। ਕਹਿੰਦੇ ਤੁਸੀਂ ਹੀ ਇੱਕੀ ਛੇ ਦੋ ਹਜ਼ਾਰ ਇੱਕੀ ਨੂੰ ਮੇਰੀ ਜੁਆਇਨਿੰਗ ਕਰਵਾਈ ਸੀਗੀ ਤੇ ਜਦੋਂ ਖੁਦ ਕੇਜਰੀਵਾਲ ਸਾਹਿਬ ਵੀ ਮੌਕੇ ਦੇ ਉੱਤੇ ਆਏ ਸੀਗੇ। ਤਾਂ ਪਰ ਵੱਡੇ ਸਵਾਲ ਇਹ ਨੇ, ਤੇ ਨਾਲ ਉਹ ਇੱਕ ਐਪੀਸੋਡ ਜ਼ਰੂਰ ਲਿਖਦੇ ਨੇ, ਉਹਨਾਂ ਨੇ ਆਪਣੇ ਫੇਸਬੁੱਕ ਪੇਜ ਦੇ ਉੱਤੇ ਪੋਸਟ ਪਾਈ ਹੈ ਤੇ ਉਹਦੇ ਵਿੱਚ ਉਹਨਾਂ ਨੇ ਲਿਖਿਆ ਕਿ ਐਪੀਸੋਡ ਨੰਬਰ ਇਹ ਛੇ ਆ, ਬਰਗਾੜੀ ਬੇਅਦਬੀ Behbal Kalan ਤੇ ਕੋਟਕਪੂਰਾ ਐਪੀਸੋਡ ਨੰਬਰ ਛੇ, ਤੇ ਜਿਹਦੇ ਵਿੱਚ ਉਹ ਲਿਖਦੇ ਨੇ ਕਿ ਜਿਹੜਾ ਚਰਚਾ ਅਕਸਰ ਅਸੀਂ ਕਰਦੇ ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਜਿਹੜਾ ਬਿਆਨ ਦਿੱਤਾ ਬੱਚਿਆਂ ਨੂੰ ਲੈ ਕੇ ਕਿ ਕੋਈ ਵੀ ਕੁੜੀ ਹੋਵੇ ਜਾਂ ਮੁੰਡਾ ਹੋਵੇ, ਤਾਂ ਉਹਦੇ ਉੱਤੇ ਵੀ ਉਹਨਾਂ ਨੇ ਕਿਹਾ ਹੈ ਕਿ ਤੁਹਾਨੂੰ ਬਹੁਤ-ਬਹੁਤ ਵਧਾਈ ਹੋਵੇ ਮੁੱਖ ਮੰਤਰੀ ਸਾਹਿਬ, ਚਾਹੇ ਬੱਚਾ ਰਾਜਕੁਮਾਰ ਹੋਵੇ ਚਾਹੇ ਰਾਜਕੁਮਾਰੀ ਹੋਵੇ। ਤਾਂ ਉਹਨੇ ਕਹਿੰਦੇ ਜੀ ਕੁਰਸੀ ਵਾਲਾ ਜਿਹੜਾ ਮਾਮਲਾ ਹੈ, ਕੁਰਸੀ ਤੇ ਬੈਠਣ ਤੇ ਉਹ ਵੀ ਪੰਜਾਬ ਦੀ ਮੁੱਖ ਮੰਤਰੀ ਦੀ ਕੁਰਸੀ ਸੰਭਾਲਣਾ, ਇਹੋ ਜਿਹਾ ਕੁਝ ਟਿੱਪਣੀ ਕੀਤੀ ਹੈ। ਪਰ ਸਵਾਲ ਉਹਨਾਂ ਦੇ ਉਹੀ ਨੇ ਕਿ ਲੰਮੇ ਸਮੇਂ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸਿੱਖ ਸੰਗਤ ਵੱਲੋਂ, ਤੇ ਇੱਕ ਧਰਨੇ ਨੂੰ ਲੈ ਕੇ ਵੀ ਢਿੱਲੋਂ ਸਾਹਿਬ ਉਹਨਾਂ ਨੇ ਸਵਾਲ ਖੜੇ ਕੀਤੇ ਨੇ ਕਿ ਸ਼ਾਇਦ ਕਹਿੰਦੇ ਕੋਈ ਸਮਝੌਤਾ ਹੋ ਗਿਆ ਜਿਹੜਾ ਧਰਨਾ Behbal Kalan ਇਨਸਾਫ ਮੋਰਚੇ ਵਾਲਾ ਖਤਮ ਕੀਤਾ ਗਿਆ ਹੈ।
ਦੇਖੋ, ਜਿਹੜੇ ਪਹਿਲੇ ਦਿਨ ਤੋਂ ਹੀ ਕਹਿੰਦੇ ਆ ਰਹੇ ਨੇ,
ਹੂੰ
ਜਦੋਂ ਉਹਨਾਂ ਨੂੰ ਜੂਨ ਦੋ ਹਜ਼ਾਰ ਇੱਕੀ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਹਾਜ਼ਰੀ ਵਿੱਚ ਜੁਆਇਨ ਕਰਾਇਆ ਗਿਆ ਸੀ, ਉਸ ਵੇਲੇ ਇੱਕ ਚੀਜ਼ ਪ੍ਰਚਲਿਤ ਸੀ ਵੀ ਸ਼ਾਇਦ ਇਹਨਾਂ ਨੂੰ ਕੋਈ ਵੱਡਾ ਅਹੁਦਾ ਦਿੱਤਾ ਜਾ ਸਕਦਾ ਹੈ।
ਹੂੰ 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 ਹੂੰ
ਉਸ ਵੇਲੇ ਮੁੱਖ ਮੰਤਰੀ ਦਾ ਚਿਹਰਾ ਦੇਖਣ ਵਾਲਾ ਸੀ ਭਗਵੰਤ ਮਾਨ ਦਾ, ਵੀ ਕਿਤੇ ਮੇਰੇ ਤੋਂ ਵੱਡਾ ਬੰਦਾ ਤਾਂ ਨਹੀਂ ਫੜ ਲਿਆਂਦਾ ਇਹਨਾਂ ਨੇ।
ਹੂੰ ਹੂੰ
ਆਮ ਲੋਕਾਂ ਦੇ ਵਿੱਚ ਚਰਚਾ ਹੈ ਕਿ ਜਿਹੜੇ ਜਿਹੜੇ ਬੰਦੇ ਇਕੱਲੇ ਇਹ ਨਹੀਂ ਕਰਦੇ, ਬਾਕੀ ਵੀ ਤਾਂ ਕਰਦੇ ਆ। ਪੁਰਾਣੇ ਰਾਜਾ ਮਹਾਰਾਜਾ ਤੋਂ ਚੱਲਿਆ ਆਉਂਦਾ ਕਿ ਕੁਰਸੀ ਵਾਸਤੇ ਜੇ ਪਿਤਾ ਦਾ ਵੀ ਕਤਲ ਕਰਨਾ ਪੈ ਜੇ ਤੇ ਲੋਕ ਕਰ ਦਿੰਦੇ ਸੀ।
ਹੂੰ
ਇਹ ਸਵਾਲ ਇੱਥੇ ਵੀ ਚੱਲਦਾ। ਕੁੰਵਰ ਵਿਜੇ ਪ੍ਰਤਾਪ ਦੇ ਉੱਤੇ ਬਾਕੀ ਸੌ ਇਲਜ਼ਾਮ ਲਾ ਸਕਦੇ ਹੋ, ਪਰ ਕਿਸੇ ਕਿਸਮ ਦਾ ਭ੍ਰਿਸ਼ਟਾਚਾਰ ਜਾਂ ਉਹ ਆਪਣੇ ਕੰਮ ਪ੍ਰਤੀ ਨਿਪੁੰਨ ਨਹੀਂ।
ਹੂੰ ਹੂੰ
ਇੱਕ ਗੱਲ ਬਹੁਤ ਵੱਡੀ ਕਹਿੰਦੇ ਆ ਕਿ ਤੁਸੀਂ ਦੁਨਿਆਵੀ ਅਦਾਲਤਾਂ ਨੂੰ ਧੋਖਾ ਦੇ ਸਕਦੇ ਹੋ, ਪਰ ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਅਦਾਲਤ ਆ ਉਹਨੂੰ ਧੋਖਾ ਨਹੀਂ ਦੇ ਸਕਦੇ। ਇਹੋ ਹੀ ਚੀਜ਼ ਉਹ ਧਰਨੇ ਦੇ ਵਿੱਚ ਜਾ ਕੇ ਬੋਲੇ ਸੀ। ਇਹ ਤੀਜੀ ਸਰਕਾਰ ਆ ਗਈ, ਚੌਥੀ,
ਹੂੰ
ਚਲੋ ਇਹਨਾਂ ਨੇ ਕੇਸ ਤਾਂ ਅਦਾਲਤਾਂ 'ਚ ਭੇਜਤੇ
ਹੂੰ
ਕਿ ਇਨਸਾਫ ਨਹੀਂ ਮਿਲਿਆ। ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇਨਸਾਫ ਨਹੀਂ ਮਿਲਦਾ ਤਾਂ ਮਿਲੂਗਾ ਕੀ?
ਹੂੰ
ਕੁੰਵਰ ਵਿਜੇ ਪ੍ਰਤਾਪ ਨੇ ਬਾਰ-ਬਾਰ ਉਹ ਸਵਾਲ ਚੱਕੇ ਨੇ। ਉਹ ਕਹਿੰਦੇ ਤੁਸੀਂ ਮੈਨੂੰ ਬਹੁਤ ਮਾਨਤਾਨ ਨਾਲ ਲੈ ਕੇ ਆਏ, ਫਿਰ ਵਿਧਾਨ ਸਭਾ ਦੇ ਵਿੱਚ ਮੈਂ ਦਸ ਮਿੰਟ ਦਾ ਸਮਾਂ ਮੰਗਿਆ ਕਿ ਮੈਂ ਸਾਰਾ ਕੇਸ ਦੱਸ ਦਿਆਂ, ਤੁਸੀਂ ਭੱਜ ਗਏ।
ਹੂੰ
ਉਹ ਸੁਣਨਾ ਵੀ ਨਹੀਂ ਚਾਹੁੰਦੇ ਤੁਸੀਂ। ਔਰ ਕੁੰਵਰ ਵਿਜੇ ਪ੍ਰਤਾਪ ਦੇ ਨਾਲ ਜਿਹੜੇ ਬਾਕੀ ਸਾਥੀ ਸੀ, ਇਸ ਦੇ ਮੁਖੀ ਤਾਂ ਪ੍ਰਬੋਧ ਕੁਮਾਰ ਸੀ,
ਹੂੰ
ਇਹ ਦੋ ਨੰਬਰ ਤੇ ਸੀ। ਜਿਹੜੇ ਹੋਰ ਸਾਥੀ ਸੀ ਉਹਨਾਂ ਨਾਲ ਵੀ ਕੁੰਵਰ ਵਿਜੇ ਪ੍ਰਤਾਪ ਦੀ ਬਹੁਤੀ ਨਹੀਂ ਨਿਭੀ।
ਹੂੰ
ਜਿਹੜਾ ਸਭ ਤੋਂ ਵੱਡਾ ਉਹਨਾਂ ਨੇ ਲਾਇਆ ਇਲਜ਼ਾਮ, ਉਹ ਕਹਿੰਦੇ ਕਿ ਮੋਰਚ ਮੋਰਚੇ ਵਾਲਿਆਂ ਨਾਲ ਤੁਸੀਂ ਰਾਜੀਨਾਮਾ ਕਰ ਲਿਆ ਤੇ ਮੇਰੇ ਖਿਲਾਫ ਤੁਸੀਂ ਦਾਅ ਪੇਚ ਖੇਡਤੇ। ਉਹ ਕਹਿੰਦੇ ਵੱਡੇ ਵਕੀਲ ਸਾਹਿਬਾਨ ਜੋ ਅੱਜ ਤੁਹਾਡੀ ਸਰਕਾਰ ਦੇ ਸਰਕਾਰੀ ਵਕੀਲ ਨੇ, ਉਹ ਕਦੇ ਦੋਸ਼ੀਆਂ ਦੇ ਵਕੀਲ ਹੁੰਦੇ ਸੀ।
ਹੂੰ
ਮੇਰਾ ਖਿਆਲ ਉਹ ਸਾਬਕਾ ਐਡਵੋਕੇਟ ਜਨਰਲ ਦੀ ਗੱਲ ਕਰਦੇ ਆ। ਉਹ ਕਹਿੰਦੇ ਉਨੱਤੀ ਇੱਕ ਨੂੰ ਫਰੀਦਕੋਟ ਦੇ ਵਿੱਚ ਇਹਦੀ ਪੇਸ਼ੀ ਹੈ। ਇਹ ਸਾਰਾ ਹਿਸਾਬ ਕਿਤਾਬ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਅਦਾਲਤ ਵਿੱਚ ਰੱਖਿਆ ਜਾ ਰਿਹਾ। ਜੇ ਇੱਥੇ ਇਨਸਾਫ ਨਾ ਹੋਇਆ, ਉੱਥੇ ਜ਼ਰੂਰ ਹੋਏਗਾ।
ਹੂੰ
ਸੋ ਕੁੰਵਰ ਵਿਜੇ ਪ੍ਰਤਾਪ ਨੇ ਐਨ ਉਸ ਵੇਲੇ ਜਦੋਂ ਇਹ ਮਾਮਲਾ ਉਠਾਇਆ, ਜਦੋਂ ਕੱਲ ਭਲਕੇ ਇਹਦੀ ਸੁਣਵਾਈ ਫਰੀਦਕੋਟ ਦੀ ਅਦਾਲਤ 'ਚ ਹੋਣੀ ਹੈ, ਉਦੋਂ ਪਹਿਲਾਂ ਆਪਣੀ ਸਰਕਾਰ ਤੇ ਇਹ ਸਵਾਲ ਚੱਕਦੇ ਨੇ, ਆਪਣੇ ਆਪ ਦੇ ਵਿੱਚ ਅਹਿਮ ਨੇ।
ਹੂੰ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।